ਪੰਜਾਬ ਦੇ ਲੋਕਾਂ ਦੀ ਸਿਹਤ ਦੇ ਨਾਲ ਸ਼ਰੇਆਮ ਖਿਲਵਾੜ ਕੀਤਾ ਜਾ ਰਿਹਾ। ਅਸੀਂ ਦੱਸ ਦਈਏ ਕਿ ਇੱਥੇ ਹੁਣ 21 ਸੈਂਪਲ ਫੇਲ ਹੋਣ ਦੀ ਰਿਪੋਰਟ ਸਾਹਮਣੇ ਆਈ ਆ। ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀ ਇਹ ਰਿਪੋਰਟ ਆ, ਇਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਇੱਕ ਨਹੀਂ, ਦੋ ਨਹੀਂ, ਬਲਕਿ 21 ਦੇ ਤਕਰੀਬਨ ਸੈਂਪਲ ਫੇਲ ਪਾਏ ਗਏ ਨੇ। ਪਰ ਵੱਡੀ ਗੱਲ ਇਹ ਹੈ ਕਿ ਇਹ ਇੱਕ ਵਾਰ ਨਹੀਂ ਹੋਇਆ। ਇਸ ਤੋਂ ਪਹਿਲਾਂ ਵੀ ਬਹੁਤ ਵਾਰ ਅਜਿਹੀਆਂ ਖਬਰਾਂ ਸੁਣੀਆਂ, ਪੜ੍ਹੀਆਂ, ਦੇਖੀਆਂ, ਜਿਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੋਕ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਕਰਦੇ ਨੇ, ਉਹ ਵੀ ਚੰਦ ਪੈਸਿਆਂ ਦੀ ਖਾਤਰ। ਸਵਾਲ ਇਹ ਖੜਾ ਹੁੰਦਾ ਹੈ ਕਿ ਕੁਝ ਪੈਸਿਆਂ ਦੀ ਖਾਤਰ ਲੋਕਾਂ ਦੀ ਸਿਹਤ ਦੇ ਨਾਲ ਜਿਹੜੇ ਸ਼ਰੇਆਮ ਖਿਲਵਾੜ ਕਰਦੇ ਨੇ, ਕਿ ਉਹਨਾਂ ਦੇ ਪਰਿਵਾਰ ਇਹਨਾਂ ਚੀਜ਼ਾਂ ਦਾ ਇਸਤੇਮਾਲ ਨਹੀਂ ਕਰਦੇ? ਗੱਲ ਕਰਦੇ ਹਾਂ ਦੇਸੀ ਘਿਓ ਦੀ, ਜੇ ਦੁੱਧ ਦੀ ਗੱਲ ਕਰੀਏ, ਦੇਸੀ ਘਿਓ ਦੀ ਗੱਲ ਕਰੀਏ, ਮੱਖਣ ਦੀ, ਪਨੀਰ ਦੀ ਗੱਲ ਕਰੀਏ, ਹਰ ਇੱਕ ਚੀਜ਼ ਦੇ ਵਿੱਚ ਹੁਣ ਮਿਲਾਵਟ ਕੀਤੀ ਜਾ ਰਹੀ ਆ। ਤੁਸੀਂ ਵੀ ਜੇਕਰ ਬਾਜ਼ਾਰਾਂ ਦੇ ਵਿੱਚੋਂ ਕੋਈ ਦੁੱਧ, ਦੇਸੀ ਘਿਓ, ਕੋਈ ਵੀ ਚੀਜ਼ ਅਜਿਹੀ ਖਰੀਦਦੇ ਹੋ ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਸਿੱਧੇ ਤੌਰ ਤੇ ਤੁਹਾਡੇ ਨਾਲ ਖਿਲਵਾੜ ਕੀਤਾ ਜਾ ਰਿਹਾ। ਜੇ ਅਸੀਂ ਇਹ ਕਹਿ ਸਕਦੇ ਕਿ ਤੁਸੀਂ ਪੈਸੇ ਦੇ ਕੇ ਜ਼ਹਿਰ ਖਰੀਦ ਰਹੇ ਹੋ। ਜੀ ਹਾਂ, ਬਿਲਕੁਲ। ਇੱਕ ਪਾਸੇ ਤਾਂ ਤੁਸੀਂ ਪੈਸੇ ਦੇ ਰਹੇ ਹੋ ਤਾਂ ਕਿ ਤੁਸੀਂ ਘਰ ਦੇ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਨੂੰ ਹਰ ਇੱਕ ਚੀਜ਼ ਚੰਗੀ ਪਰੋਸ ਕੇ ਦੇ ਸਕੋ, ਪਰ ਦੂਸਰੇ ਪਾਸੇ ਤੁਸੀਂ ਪੈਸੇ ਦੇ ਕੇ ਜ਼ਹਿਰ ਖਰੀਦ ਰਹੇ ਹੋ। ਕੀ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਖੁਦ ਪੈਸੇ ਦੇ ਕੇ ਜ਼ਹਿਰ ਖਰੀਦਿਆ? ਕਿਉਂਕਿ ਇੱਥੇ ਦੁਕਾਨਦਾਰਾਂ ਨੇ ਜੇ ਗੱਲ ਕਰ ਲਈ, ਇਹਨਾਂ ਨੇ ਤਾਂ ਮਿਲਾਵਟ ਕਰਕੇ ਆਪਣਾ ਕੰਮ ਕਰ ਦਿੱਤਾ, ਇਹਨਾਂ ਨੇ ਤਾਂ ਮਿਲਾਵਟ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਲਿਆ, ਪਰ ਦੂਸਰੇ ਪਾਸੇ ਲੋਕਾਂ ਦੀ ਸਿਹਤ ਦੇ ਉੱਤੇ ਸਿੱਧਾ ਅਸਰ ਇਸ ਦਾ ਪੈ ਰਿਹਾ, ਜਿਸ ਕਰਕੇ ਲੋਕ ਵੱਡੀਆਂ ਤੇ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਹੇ ਨੇ। ਦੱਸ ਦਈਏ ਕਿ ਪੰਜਾਬ ਦੇ ਵਿੱਚ ਦੇਸੀ ਘਿਓ ਦੇ 21.4% ਸੈਂਪਲ ਫੇਲ ਹੋ ਗਏ ਨੇ। ਦੇਸੀ ਘਿਓ ਦੇ ਵਿੱਚ ਜੇ ਗੱਲ ਕਰ ਲਈਏ, ਕਈ ਅਜਿਹੀਆਂ ਚੀਜ਼ਾਂ ਦੀ ਮਿਲਾਵਟ ਕੀਤੀ ਜਾ ਰਹੀ ਹੈ ਜੋ ਸਿਹਤ ਦੇ ਲਈ ਹਾਨੀਕਾਰਕ ਹੋ ਸਕਦੀਆਂ ਨੇ। ਦੱਸ ਦਈਏ ਕਿ 5 ਤੋਂ 10% ਹੀ ਸ਼ੁੱਧ ਦੇਸੀ ਘਿਓ ਹੁੰਦਾ। ਦੁੱਧ ਦੇ 13.6% ਨਮੂਨੇ ਜਿਹੜੇ ਮਿਆਰਾਂ ਦੇ ਖਰੇ ਨਹੀਂ ਉਤਰੇ। ਪੰਜਾਬ 'ਚ ਖੋਏ ਦੇ ਵੀ 26% ਸੈਂਪਲ ਫੇਲ ਹੋ ਗਏ ਨੇ। ਦੱਸ ਦਈਏ ਕਿ ਨਾਲ ਹੀ 2023-24 ਦੀ ਜੇ ਗੱਲ ਕਰ ਰਹੇ ਅਸੀਂ, ਪੰਜਾਬ ਸਰਕਾਰ ਵੱਲੋਂ ਸੈਂਪਲ ਲਏ ਗਏ ਸਨ ਫੂਡ ਐਂਡ ਡਰੱਗਸ। ਜੇ ਗੱਲ ਕਰ ਲਈਏ ਤਾਂ ਇੱਥੇ ਸਵਾਲ ਖੜਾ ਕੀ ਹੁੰਦਾ ਆ ਕਿ ਸੈਂਪਲ ਲਏ ਜਾਂਦੇ ਨੇ ਤਾਂ ਕਿ ਇਹਨਾਂ ਦੇ ਵਿੱਚ ਚੈੱਕ ਕੀਤਾ ਜਾ ਸਕੇ ਕਿ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਤਾਂ ਨਹੀਂ, ਪਰ ਜਦੋਂ ਖੁਲਾਸਾ ਹੁੰਦਾ ਹੈ ਰਿਪੋਰਟ ਆਉਣ ਤੋਂ ਬਾਅਦ, ਤਾਂ ਇਹ ਖੁਲਾਸਾ ਹਰ ਇੱਕ ਨੂੰ ਹੈਰਾਨ ਕਰ ਦਿੰਦਾ ਹੈ ਕਿ ਸਿੱਧੇ ਤੌਰ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਪੰਜਾਬ ਦੇ ਅੰਕੜੇ ਜਾਰੀ ਕੀਤੇ ਗਏ ਨੇ। ਦੁੱਧ ਦੇ 646 ਸੈਂਪਲਾਂ ਵਿੱਚੋਂ 88 ਸੈਂਪਲ ਮਿਆਰਾਂ ਤੇ ਖਰੇ ਨਹੀਂ ਉਤਰੇ। 21 ਤੋਂ 24 ਤੱਕ ਦੁੱਧ ਦੇ ਜੇ ਗੱਲ ਕਰ ਲਈਏ ਤਾਂ 20,988 ਸੈਂਪਲ ਪਾਏ ਗਏ ਨੇ ਦੁੱਧ ਦੇ। ਜੇ ਇੱਥੇ ਸੈਂਪਲ ਜਿਹੜੇ ਨੇ ਲਏ ਗਏ ਨੇ ਕਿ ਇਹਨਾਂ ਚੀਜ਼ਾਂ ਦੇ ਵਿੱਚ ਮਿਲਾਵਟਾਂ ਦੀ ਕੋਈ ਜੇ ਗੱਲ ਕਰ ਲਈਏ, ਚੈੱਕ ਕੀਤਾ ਜਾਵੇ ਕਿ ਕੁਝ ਮਿਲਾਵਟ ਤਾਂ ਨਹੀਂ ਕੀਤੀ ਗਈ, ਕਿਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਹੋ ਰਿਹਾ। ਪਰ ਆਹ ਰਿਪੋਰਟ ਸਭ ਨੂੰ ਹੈਰਾਨ ਕਰ ਰਹੀ ਹੈ, ਜਿੱਥੇ 20,988 ਸੈਂਪਲਾਂ ਵਿੱਚੋਂ 3712 ਸੈਂਪਲ ਮਾਪਦੰਡਾਂ ਦੇ ਅਨੁਕੂਲ ਨਹੀਂ ਰਹੇ। ਸਾਲ 2023-24 ਦੇ ਵਿੱਚ ਦੁੱਧ ਅਤੇ ਦੁੱਧ ਤੋਂ ਬਣੇ ਉਤਪਾਦਾਂ ਦੇ ਕੁੱਲ ਜੇ ਗੱਲ ਕਰ ਲਈਏ 6041 ਨਮੂਨੇ ਭਰੇ ਗਏ ਸਨ, ਜਿਨ੍ਹਾਂ ਚੋਂ 929 ਨਮੂਨੇ ਫੇਲ ਹੋਏ ਨੇ। ਸਾਲ 2023-24 ਦੌਰਾਨ ਪੰਜਾਬ ਸਰਕਾਰ ਨੇ 1577 ਸਿਵਲ ਕੇਸ ਕੀਤੇ ਅਤੇ 76 ਕੇਸਾਂ ਦੇ ਵਿੱਚ ਅਪਰਾਧਿਕ ਕਾਰਵਾਈ ਵੀ ਹੋਈ। ਬੀਤੇ 3 ਵਰ੍ਹਿਆਂ ਦੇ ਵਿੱਚ 194 ਫੇਲ ਨਮੂਨਿਆਂ ਦੇ ਮਾਲਕਾਂ ਖਿਲਾਫ ਅਪਰਾਧਿਕ ਕਾਰਵਾਈ ਹੋਈ ਆ। ਫਿਰ ਨਮੂਨਿਆਂ ਚੋਂ ਕੁਝ ਮਾਮਲਿਆਂ ਦੇ ਵਿੱਚ ਪਾਣੀ ਦੀ ਮਿਲਾਵਟ ਪਾਈ ਗਈ ਆ। ਫਿਰ ਮਿਆਦ ਪੁਗਾ ਚੁੱਕੇ ਜੇ ਗੱਲ ਕਰ ਲਈਏ, ਇਹਦੇ ਵਿੱਚ ਇੱਕ ਅਜਿਹੀਆਂ ਚੀਜ਼ਾਂ ਦੀ ਮਿਲਾਵਟ ਹੁੰਦੀ ਹੈ ਇਹਨਾਂ ਵਿੱਚ ਜੋ ਸਿੱਧੇ ਤੌਰ ਤੇ ਤੁਹਾਡੇ ਬੱਚਿਆਂ ਦੇ, ਤੁਹਾਡੇ ਪਰਿਵਾਰ ਦੀ ਸਿਹਤ ਦੇ ਉੱਤੇ ਅਸਰ ਪਾਉਂਦੀਆਂ ਨੇ। ਇੱਥੇ ਸਭ ਤੋਂ ਵੱਡੀ ਗੱਲ ਕੀ ਆ ਕਿ ਸਕਿਮਡ ਮਿਲਕ ਪਾਊਡਰ ਜਾਂ ਯੂਰੀਆ ਆਦਿ ਮਿਲਾਵਟ ਕਰਕੇ ਦੁਬਾਰਾ ਬਣਾਇਆ ਜਾਂਦਾ। ਇੱਥੇ ਅਜਿਹੀਆਂ ਅਜਿਹੀਆਂ ਚੀਜ਼ਾਂ ਇਹਨਾਂ ਦੇ ਵਿੱਚ ਇਸਤੇਮਾਲ ਕੀਤੀਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਬਾਰੇ ਸੋਚ ਕੇ ਤੁਸੀਂ ਖੁਦ ਹੈਰਾਨ ਹੋ ਜਾਓਗੇ। ਦੱਸ ਦਈਏ ਕਿ ਪੰਜਾਬ 'ਚ ਦੁਕਾਨਾਂ ਤੇ ਖੁੱਲ੍ਹੇਆਮ ਜਿਹੜਾ ਦੇਸੀ ਘਿਓ ਵਿਕ ਰਿਹਾ, ਦੁੱਧ ਦਾ ਵੀ ਇਹੀ ਹਾਲ ਆ, ਦੇਸੀ ਘਿਓ ਦਾ ਵੀ ਇਹੀ ਹਾਲ ਆ, ਮੱਖਣ ਪਨੀਰ ਦੀ ਗੱਲ ਕਰ ਲਈਏ, ਅਜਿਹੇ ਵਿੱਚ ਥੋੜ੍ਹਾ ਸਾਵਧਾਨ ਰਹਿਣ ਦੀ ਲੋੜ ਹੈ। ਪੰਜਾਬ ਸਰਕਾਰ ਦੇ ਵੱਲੋਂ ਦੁੱਧ ਦੇ ਸੈਂਪਲਾਂ ਤੋਂ ਇਹ ਖੁਲਾਸਾ ਹੋਇਆ। ਜਾਂਚ ਦੇ ਵਿੱਚ 23-24 ਚ ਦੇਸੀ ਘਿਓ ਦੇ 21% ਅਤੇ ਦੁੱਧ ਦੇ 13.6% ਸੈਂਪਲ ਮਾਪਦੰਡਾਂ ਦੇ ਪੂਰੇ ਨਹੀਂ ਉਤਰੇ। ਤਾਂ ਪੰਜਾਬ ਫੂਡ ਐਂਡ ਡਰੱਗ ਜੇ ਗੱਲ ਕਰ ਲਈਏ ਤਾਂ ਐਡਮਿਨਿਸਟ੍ਰੇਸ਼ਨ ਅਨੁਸਾਰ ਇੱਥੇ ਇਹ ਰਿਪੋਰਟ ਇੱਕ ਸਾਹਮਣੇ ਆਉਂਦੀ ਆ, ਜਿਸ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਖੁਲਾਸਾ ਹੁੰਦਾ ਆ। ਸਾਲ 2023 ਅਤੇ 24 ਦੇ ਵਿੱਚ ਦੁੱਧ ਦੇ 646 ਜਿਹੜੇ ਗੱਲ ਸੈਂਪਲ ਸੀਗੇ ਲਏ ਗਏ ਸੀ, ਇਹਨਾਂ ਦੇ ਵਿੱਚੋਂ 88 ਮਾਪਦੰਡਾਂ ਤੇ ਖਰੇ ਨਹੀਂ ਉਤਰੇ। ਤਾਂ ਖੋਏ ਦੇ 26% ਨਮੂਨੇ ਫੇਲ ਹੋਏ ਨੇ। ਪਿਛਲੇ 3 ਸਾਲਾਂ ਦੇ ਵਿੱਚ 20,988 ਦੁੱਧ ਦੇ ਸੈਂਪਲ ਲਏ ਗਏ ਸਨ, ਇਹਨਾਂ ਦੇ ਵਿੱਚੋਂ 3712 ਸੈਂਪਲ ਗਲਤ ਪਾਏ ਗਏ ਨੇ। ਸਾਲ 2023-24 ਦੇ ਵਿੱਚ ਕੁੱਲ 6 ਜੇ ਗੱਲ ਕਰ ਲਈਏ 6041 ਇਹਦੇ ਨਮੂਨੇ ਲਏ ਗਏ ਸੀ। ਜਾਣੀ ਕਿ ਇੱਕ ਪਾਸੇ ਤਾਂ ਅਸੀਂ ਇੱਕ ਅਫਸਰ ਦੀ ਗੱਲ ਕਰਦੇ ਸੀ ਪਹਿਲਾਂ, ਜਿਹਨੂੰ ਧਾਕੜ ਅਫਸਰ ਕਿਹਾ ਜਾਂਦਾ ਸੀ, ਉਸ ਦੇ ਵੱਲੋਂ ਆਪਣੇ ਏਰੀਏ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਛਾਪੇਮਾਰੀ ਕੀਤੀ ਜਾਂਦੀ ਸੀ। ਛਾਪੇਮਾਰੀ ਕਰਕੇ ਉਹਨਾਂ ਦੇ ਵੱਲੋਂ ਉਹਨਾਂ ਲੋਕਾਂ ਨੂੰ ਇੱਕ ਦੋ ਵਾਰੀ ਤਾਂ ਪਹਿਲਾਂ ਦੱਸਿਆ ਜਾਂਦਾ ਸੀ ਕਿ ਜੇਕਰ ਤੁਸੀਂ ਦੁਬਾਰਾ ਅਜਿਹਾ ਕਰੋਗੇ, ਜਾਣੀ ਕਿ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਂਦੀ ਕਿ ਜੇਕਰ ਤੁਸੀਂ ਦੁਬਾਰਾ ਅਜਿਹਾ ਕੁਝ ਕਰੋਗੇ ਤਾਂ ਤੁਹਾਡੇ ਉੱਤੇ ਸਿੱਧੀ ਕਾਰਵਾਈ ਹੋਵੇਗੀ। ਉਹਨਾਂ ਦੇ ਵੱਲੋਂ ਜਦੋਂ ਆਪਣਾ ਇਲਾਕਾ ਪੂਰਾ ਛਾਣਿਆ ਗਿਆ ਤਾਂ ਬਹੁਤ ਜਗ੍ਹਾ ਦੇ ਉੱਤੇ ਮਿਲਾਵਟ ਵਾਲੀਆਂ ਚੀਜ਼ਾਂ, ਚਾਹੇ ਜੂਸ ਹੁੰਦਾ, ਚਾਹੇ ਫਿਰ ਇਸ ਤਰ੍ਹਾਂ ਦੁੱਧ ਦਹੀਂ ਅਸੀਂ ਗੱਲ ਕਰ ਲਈਏ, ਇਹਨਾਂ ਚੀਜ਼ਾਂ ਦੇ ਵਿੱਚ ਵੀ ਮਿਲਾਵਟ ਕੀਤੀ ਜਾਂਦੀ ਸੀ। ਤਾਂ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆਉਣ ਦੇ ਨਾਲ ਲੋਕਾਂ ਦੇ ਅੰਦਰ ਡਰ ਪੈਦਾ ਹੋ ਜਾਂਦਾ ਆ, ਕਿਉਂਕਿ ਇੱਥੇ ਮਿਲਾਵਟ ਕਰਕੇ ਲੋਕਾਂ ਨੂੰ ਨਿਰੀ ਜ਼ਹਿਰ ਵੇਚੀ ਜਾ ਰਹੀ ਆ। ਅਸੀਂ ਇਸ ਨੂੰ ਦੁੱਧ ਨਹੀਂ ਕਹਾਂਗੇ, ਪਨੀਰ ਨਹੀਂ ਕਹਾਂਗੇ, ਅਸੀਂ ਤਾਂ ਇਸ ਨੂੰ ਨਿਰੀ ਜ਼ਹਿਰ ਹੀ ਕਹਿ ਸਕਦੇ ਹਾਂ ਕਿ ਨਿਰੀ ਜ਼ਹਿਰ ਲੋਕਾਂ ਨੂੰ ਵੇਚੀ ਜਾ ਰਹੀ ਆ, ਜਿਨ੍ਹਾਂ ਵਿੱਚੋਂ ਕੁਝ ਹੀ ਸੈਂਪਲ ਜਿਹੜੇ ਨੇ ਸਹੀ ਪਾਏ ਗਏ ਨੇ, ਬਾਕੀ ਸੈਂਪਲ ਫੇਲ ਹੋਏ ਨੇ। ਇਸ ਰਿਪੋਰਟ ਨੇ ਸਭ ਨੂੰ ਡਰਾ ਕੇ ਰੱਖ ਦਿੱਤਾ। ਅੰਦਰ ਹੀ ਅੰਦਰ ਲੋਕਾਂ ਦੇ ਮਨ ਦੇ ਵਿੱਚ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਫਿਰ ਉਹ ਅਸਲੀ ਦੇਸੀ ਘਿਓ ਲੈ ਕੇ ਕਿੱਥੋਂ ਆਉਣ, ਅਸਲੀ ਦੁੱਧ ਕਿੱਥੋਂ ਖਰੀਦਣ। ਦੁੱਧ ਦੇ ਵਿੱਚ ਜੇ ਗੱਲ ਕਰੀਏ ਅਜਿਹੀਆਂ ਚੀਜ਼ਾਂ ਦੀ ਮਿਲਾਵਟ ਹੋ ਰਹੀ ਆ, ਕੋਈ ਪਾਊਡਰ ਪਾ ਰਿਹਾ ਤੇ ਕੋਈ ਇਸ ਦੇ ਵਿੱਚ ਯੂਰੀਆ ਪਾ ਰਿਹਾ, ਕੋਈ ਇਸ ਦੇ ਵਿੱਚ ਅਜਿਹੀਆਂ ਚੀਜ਼ਾਂ ਦਾ ਇਸਤੇਮਾਲ ਕਰ ਰਿਹਾ ਜਿਸ ਦੇ ਨਾਲ ਸਿੱਧੇ ਤੌਰ ਤੇ ਸਿਹਤ ਦੇ ਉੱਤੇ ਅਸਰ ਪੈਂਦਾ ਆ। ਇਹ ਪੰਜਾਬ ਦੇ ਵਿੱਚ ਦੇਸੀ ਘਿਓ ਦੇ 21.4% ਸੈਂਪਲ ਫੇਲ ਹੋਏ ਨੇ ਤੇ ਦੇਸੀ ਘਿਓ ਵਿੱਚ ਇੱਥੇ ਅਜਿਹੀਆਂ ਚੀਜ਼ਾਂ ਦੀ ਮਿਲਾਵਟ ਪਾਈ ਗਈ ਆ ਜੋ ਹੈਰਾਨ ਕਰ ਰਹੀ ਆ ਕਿ ਅਜਿਹਾ ਦੁਕਾਨਦਾਰ ਚੰਦ ਪੈਸਿਆਂ ਦੀ ਖਾਤਰ ਕਰ ਰਹੇ ਨੇ। ਜੇਕਰ ਮਿਹਨਤ ਕਰਕੇ ਉਹ ਖਾਂਦੇ ਨੇ ਤਾਂ ਕੋਈ ਚੱਕਰ ਨਹੀਂ, ਪਰ ਜੇਕਰ ਲੋਕਾਂ ਦੀ ਮਿਹਨਤ ਦੇ ਪੈਸੇ ਇਸ ਤਰ੍ਹਾਂ ਉਹ ਘਟੀਆ ਚੀਜ਼ਾਂ ਦੇ ਲਈ ਲੈ ਰਹੇ ਨੇ ਤਾਂ ਲੋਕ ਫਿਰ ਕਿਸ ਤੇ ਵਿਸ਼ਵਾਸ ਕਰਨ? ਤੇ ਲੋਕਾਂ ਦਾ ਸਵਾਲ ਇਹ ਵੀ ਹੋਵੇਗਾ ਕਿ ਅਗਰ ਅਸੀਂ ਅਸਲੀ ਦੁੱਧ, ਪਨੀਰ ਦੀ ਜਾਂ ਫਿਰ ਅਸੀਂ ਗੱਲ ਕਰ ਲਈਏ ਦੇਸੀ ਘਿਓ ਦੀ ਪਰਖ ਕਰਨੀ ਆ, ਉਹ ਕਿਵੇਂ ਕਰਨੀ ਹੋਵੇਗੀ? ਇੱਕ ਪਾਸੇ ਸਿਹਤ ਵਿਭਾਗ ਵੀ ਆਪਣੀ ਜਿਹੜੀ ਜ਼ਿੰਮੇਵਾਰੀ ਪੂਰੀ ਨਿਭਾ ਰਿਹਾ, ਪੰਜਾਬ ਸਰਕਾਰ ਦੇ ਵੱਲੋਂ ਵੀ ਇਹਨਾਂ ਸੈਂਪਲਾਂ ਨੂੰ ਲਿਆ ਗਿਆ ਸੀ ਤਾਂ ਸੈਂਪਲ ਜਿਹੜੇ ਨੇ ਕਾਫੀ ਹੱਦ ਤੱਕ ਫੇਲ ਹੋ ਗਏ ਨੇ। ਇਹਨਾਂ ਸੈਂਪਲਾਂ ਦੀ ਜੇ ਗੱਲ ਕਰੀਏ ਤਾਂ ਇੱਕ ਰਿਪੋਰਟ ਸਾਹਮਣੇ ਆਉਂਦੀ ਹੈ, ਇਸ ਤੋਂ ਬਾਅਦ ਇਸ ਰਿਪੋਰਟ ਨੇ ਸਭ ਨੂੰ ਹੈਰਾਨ ਕੀਤਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਕੱਲਾ ਦੇਸੀ ਘਿਓ ਹੀ ਨਹੀਂ ਬਲਕਿ ਖੋਏ ਦੇ ਵੀ 26% ਸੈਂਪਲ ਫੇਲ ਹੋ ਗਏ ਨੇ। 2023-24 ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਹ ਸੈਂਪਲ ਲਿਆ ਗਿਆ ਸੀ। ਫੂਡ ਐਂਡ ਡਰੱਗਸ ਐਡਮਿਨਿਸਟ੍ਰੇਸ਼ਨ ਗੱਲ ਕਰ ਲਈਏ ਤਾਂ ਇਹਨਾਂ ਦੇ ਵੱਲੋਂ ਅੰਕੜੇ ਜਾਰੀ ਕੀਤੇ ਗਏ ਨੇ। ਪੰਜਾਬ ਸਰਕਾਰ ਨੇ 23-24 ਦੇ ਵਿੱਚ ਇਹਨਾਂ ਦੇ ਨਮੂਨੇ ਲਏ ਸੀ। ਨਮੂਨੇ ਲੈਣ ਤੋਂ ਬਾਅਦ ਜਿਹੜੀ ਹੁਣ ਰਿਪੋਰਟ ਆਈ ਆ, ਇਸ ਰਿਪੋਰਟ ਨੇ ਹੈਰਾਨ ਕੀਤਾ ਹੈ ਸਭ ਨੂੰ। ਇਸ ਦੇ ਵਿੱਚ ਮਿਲਾਵਟ ਪਾਈ ਗਈ ਆ, ਲੋਕਾਂ ਦੀ ਸਿਹਤ ਦੇ ਨਾਲ ਸ਼ਰੇਆਮ ਖਿਲਵਾੜ ਤੱਕ ਕੀਤਾ ਜਾ ਰਿਹਾ। ਇੱਥੇ ਨਿੱਕੇ ਨਿੱਕੇ ਬੱਚਿਆਂ ਦੇ ਲਈ ਜੇ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਕਈ ਵਾਰ ਦੇਸੀ ਘਿਓ ਦੀ ਉਹਨਾਂ ਦੇ ਬਾਡੀ ਤੇ ਮਸਾਜ ਕੀਤੀ ਜਾਂਦੀ ਜਾਂ ਉਹਨਾਂ ਨੂੰ ਖਵਾਇਆ ਜਾਂਦਾ ਆ, ਜਾਂ ਅਸੀਂ ਇਹ ਕਹਿ ਸਕਦੇ ਕਿ ਦੁੱਧ ਤੋਂ ਬਿਨਾਂ ਬੱਚਾ ਰਹਿ ਨਹੀਂ ਸਕਦਾ। ਜਿੰਨਾ ਟਾਈਮ ਉਹ ਆਪਣੀ ਮਾਂ ਦਾ ਦੁੱਧ ਪੀਂਦਾ ਠੀਕ ਆ, ਪਰ ਉਸ ਤੋਂ ਬਾਅਦ ਉਸਨੂੰ ਇਸ ਤਰ੍ਹਾਂ ਦੁੱਧ ਬਾਹਰੋਂ ਲਾਇਆ ਜਾਂਦਾ। ਪਰ ਕੀ ਬਣੇਗਾ ਜਿਹੜੇ ਨਿੱਕੇ ਨਿੱਕੇ ਬੱਚੇ ਨੇ ਉਹ ਹੁਣ ਤੋਂ ਹੀ ਵੱਡੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਨਿੱਕੇ ਨਿੱਕੇ ਬੱਚਿਆਂ ਨੂੰ ਜੇ ਗੱਲ ਕਰ ਲਈਏ ਸ਼ੂਗਰ ਦੀ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਦੀ ਪ੍ਰੋਬਲਮ ਸਾਹਮਣੇ ਆ ਰਹੀ ਆ, ਪਰ ਇਹਨਾਂ ਚੀਜ਼ਾਂ ਦੇ ਕਰਕੇ ਬੱਚੇ ਵੀ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋਣ ਲੱਗ ਪਏ ਨੇ। ਇਸ ਰਿਪੋਰਟ ਨੇ ਜਿੱਥੇ ਸਭ ਨੂੰ ਹੈਰਾਨ ਕੀਤਾ ਹੈ, ਉੱਥੇ ਸੋਚਾਂ ਦੇ ਵਿੱਚ ਪਾ ਦਿੱਤਾ ਕਿ ਆਖਿਰ ਲੋਕ ਵਿਸ਼ਵਾਸ ਕਿਸ ਤੇ ਕਰਨ, ਫਿਰ ਉਹ ਚੰਗੀਆਂ ਚੀਜ਼ਾਂ ਕਿਸ ਤੋਂ ਖਰੀਦਣ। ਪਰ ਜੇ ਇਹੀ ਦੁਕਾਨਦਾਰ ਇੱਕ ਨੰਬਰ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਵੇਚਣ ਤਾਂ ਸ਼ਾਇਦ ਕੁਝ ਪਰਿਵਾਰ ਜਿਹੜੇ ਨੇ ਜਿਹੜੇ ਬਚ ਸਕਦੇ ਨੇਗੇ ਇਹਨਾਂ ਬਿਮਾਰੀਆਂ ਤੋਂ, ਭਿਆਨਕ ਬਿਮਾਰੀਆਂ ਤੋਂ। ਕਈ ਬਿਮਾਰੀਆਂ ਤਾਂ ਅਜਿਹੀਆਂ ਨੇ ਜਿਨ੍ਹਾਂ ਦਾ ਕੋਈ ਇਲਾਜ ਤੱਕ ਨਹੀਂ ਹੈ। ਇਹਨਾਂ ਸੈਂਪਲਾਂ ਦੀ ਜੇ ਗੱਲ ਕਰੀਏ ਤਾਂ 23-24 ਦੇ ਵਿੱਚ ਪੰਜਾਬ ਸਰਕਾਰ ਨੇ ਸੈਂਪਲ ਲਿਆ ਸੀ। ਹੁਣ ਇੱਕ ਅੰਕੜਾ ਜਾਰੀ ਕੀਤਾ ਆ ਜਿਸ ਦੇ ਵਿੱਚ ਦੁੱਧ ਦੇ 646 ਸੈਂਪਲਾਂ ਵਿੱਚੋਂ 88 ਸੈਂਪਲ ਮਿਆਰਾਂ ਤੇ ਖਰੇ ਨਹੀਂ ਉਤਰੇ, ਜਾਣੀ ਕਿ ਇਹਨਾਂ ਸੈਂਪਲਾਂ ਨੇ ਹੈਰਾਨ ਕਰ ਦਿੱਤਾ ਆ। ਜਿਹੜੇ ਲੈ ਸੀ, ਇਹਨਾਂ ਦੀ ਰਿਪੋਰਟ ਜਦੋਂ ਹੁਣ ਸਾਹਮਣੇ ਆਈ ਆ ਤਾਂ ਇਹਨਾਂ ਨੇ ਸੋਚਣ ਦੇ ਲਈ ਮਜਬੂਰ ਕਰ ਦਿੱਤਾ। ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਕੰਮ ਵੀ ਕੀਤਾ ਜਾ ਰਿਹਾ, ਸਿਹਤ ਟੀਮਾਂ ਦੇ ਵੱਲੋਂ ਜਾ ਕੇ ਜਗ੍ਹਾ ਜਗ੍ਹਾ ਤੇ ਸੈਂਪਲ ਲਏ ਜਾ ਰਹੇ ਨੇ, ਪਰ ਦੂਸਰੇ ਪਾਸੇ ਜੇ ਹੁਣ ਇਹ ਮਿਲਾਵਟ ਵਾਲੇ ਸੈਂਪਲ ਸਾਹਮਣੇ ਆਏ ਨੇ ਤਾਂ ਦੇਖਣ ਵਾਲੀ ਗੱਲ ਤਾਂ ਇਹ ਹੋਊਗੀ ਕਿ ਅੱਗੇ ਕਾਰਵਾਈ ਕੀ ਕੀਤੀ ਜਾਂਦੀ ਆ। ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਲੋਕਾਂ ਦੀ ਜ਼ੁਬਾਨੀ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਅਜਿਹੀ ਸਜ਼ਾ ਦਿੱਤੀ ਜਾਵੇ ਕਿ ਗਾਹਾਂ ਨੂੰ ਕਿ ਅੱਗੇ ਵਾਸਤੇ ਕੋਈ ਵੀ ਇਨਸਾਨ ਇਸ ਤਰ੍ਹਾਂ ਕਰਨ ਤੋਂ ਪਹਿਲਾਂ 100 ਵਾਰ ਸੋਚੇ ਕਿ ਜਦੋਂ ਇਹ ਸੈਂਪਲ ਫੇਲ ਹੋਏ ਸੀ ਤਾਂ ਉਹਨਾਂ ਨੂੰ ਕੀ ਸਜ਼ਾ ਮਿਲੀ ਸੀ। ਸਭ ਤੋਂ ਵੱਡੀ ਗੱਲ ਕਿ ਇੱਥੇ ਮਿਲਾਵਟ ਕੀਤੀ ਜਾਂਦੀ ਹੈ ਚੰਦ ਪੈਸਿਆਂ ਦੀ ਖਾਤਰ। ਲੋਕ ਵੈਸੇ ਵੀ ਪੈਸੇ ਦੇ ਕੇ ਚੀਜ਼ਾਂ ਖਰੀਦਦੇ ਨੇ, ਪਰ ਜੇ ਲੋਕਾਂ ਨੇ ਪੈਸੇ ਦੇ ਕੇ ਜ਼ਹਿਰ ਹੀ ਖਰੀਦਣਾ ਤਾਂ ਲੋਕ ਕਿਉਂ ਖਰੀਦਣ? ਸਵਾਲ ਖੜਾ ਹੁੰਦਾ ਆ ਕਿ ਲੋਕਾਂ ਦੀ ਸਿਹਤ ਦੇ ਨਾਲ ਸ਼ਰੇਆਮ ਖਿਲਵਾੜ ਕੀਤਾ ਕਿਉਂ ਜਾ ਰਿਹਾ? ਆਖਿਰ ਲੋਕ ਪੈਸੇ ਦੇ ਕੇ ਆਪਣੀ ਮਿਹਨਤ ਕਰਦੇ ਨੇ, ਮਿਹਨਤ ਕਰਕੇ ਉਹ ਘਰ ਦੇ ਵਾਸਤੇ ਕੋਈ ਚੀਜ਼ ਖਰੀਦਦੇ ਨੇ, ਪਰ ਜੇਕਰ ਉਹਨਾਂ ਨੂੰ ਉਹ ਵੀ ਮਿਲਾਵਟ ਵਾਲੀ ਮਿਲੇ ਤਾਂ ਲੋਕ ਵਿਸ਼ਵਾਸ ਕਿਸ ਤੇ ਕਰਨ, ਇਹਨਾਂ ਚੀਜ਼ਾਂ ਦੀ ਪਰਖ ਕਿਸ ਤਰ੍ਹਾਂ ਕਰਨ? ਤੇ ਇੱਥੇ ਸਭ ਤੋਂ ਵੱਡੀ ਗੱਲ ਕੀ ਕਿ ਇਹਨਾਂ ਚੀਜ਼ਾਂ ਦੇ ਵਿੱਚ ਮਿਲਾਵਟ ਕੀਤੀ ਜਾ ਰਹੀ ਹੈ, ਜਿਹੜੀਆਂ ਚੀਜ਼ਾਂ ਰੋਜ਼ ਦੀ ਤਰ੍ਹਾਂ ਘਰ ਦੇ ਵਿੱਚ ਇਸਤੇਮਾਲ ਹੁੰਦੀਆਂ ਨੇ। ਦੁੱਧ ਸਾਡੇ ਘਰ ਦੇ ਵਿੱਚ ਹਰ ਰੋਜ਼ ਸਾਨੂੰ ਜ਼ਰੂਰਤ ਹੁੰਦੀ ਹੈ ਦੇਸੀ ਘਿਓ ਦੀ, ਜਾਂ ਅਸੀਂ ਘਿਓ ਦੀ ਹੀ ਗੱਲ ਕਰ ਲਈਏ ਸਿੰਪਲ ਦੀ, ਤਾਂ ਸਾਡੇ ਘਰਾਂ ਦੇ ਵਿੱਚ ਇਹਨਾਂ ਚੀਜ਼ਾਂ ਦੀ ਆਮ ਜ਼ਰੂਰਤ ਪੈਂਦੀ ਰਹਿੰਦੀ ਹੈ। ਪਰ ਜੇ ਮਿਲਾਵਟ ਵਾਲੀਆਂ ਚੀਜ਼ਾਂ ਅਸੀਂ ਆਪਣੇ ਪਰਿਵਾਰਾਂ ਨੂੰ ਖਵਾਉਂਦੇ ਰਹੇ ਤਾਂ ਇੱਥੇ ਹਰ ਇੱਕ ਦੀ ਸਿਹਤ ਨੂੰ ਖਤਰਾ ਆ। ਇਸ ਦਾ ਜ਼ਿੰਮੇਵਾਰ ਕੌਣ ਹੈ? ਇਸ ਦਾ ਜ਼ਿੰਮੇਵਾਰ ਕੌਣ ਆ ਤੇ ਇਸ ਦੇ ਉੱਤੇ ਕਾਰਵਾਈ ਕੀ ਕੀਤੀ ਜਾਂਦੀ ਆ? ਕਿਉਂਕਿ ਇਹ ਪਹਿਲੀ ਵਾਰ ਨਹੀਂ ਆ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਸਿਹਤ ਵਿਭਾਗ ਦੀਆਂ ਟੀਮਾਂ ਦੇ ਵੱਲੋਂ ਜਾ ਕੇ ਛਾਪੇਮਾਰੀ ਕੀਤੀ ਜਾਂਦੀ ਆ, ਤਾਂ ਉਹ ਕਿਹੜੀ ਜਗ੍ਹਾ ਨਹੀਂ ਜਿੱਥੋਂ ਸੈਂਪਲ ਫੇਲ ਨਹੀਂ ਹੋਏ ਹੋਣਗੇ, ਜਾਂ ਉਹ ਕਿਹੜੀ ਜਗ੍ਹਾ ਨਹੀਂ ਜਿੱਥੇ ਕਿ ਮਿਲਾਵਟ ਵਾਲੀਆਂ ਚੀਜ਼ਾਂ ਨਹੀਂ ਬਰਾਮਦ ਹੋਈਆਂ ਹੋਣਗੀਆਂ। ਕਈ ਵਾਰ ਤਾਂ ਇਹ ਦੁਕਾਨਦਾਰ ਅਜਿਹਾ ਕਰਦੇ ਨੇ ਕਿ ਗੰਦੀਆਂ ਗਲੀਆਂ ਸੜੀਆਂ ਚੀਜ਼ਾਂ ਤੱਕ ਸੇਲ ਕਰ ਦਿੰਦੇ ਨੇ, ਲੋਕ ਬਾਅਦ ਵਿੱਚ ਮੱਥੇ ਤੇ ਹੱਥ ਧਰ ਕੇ ਪਛਤਾਉਣ ਜੋਗਰੇ ਰਹਿ ਜਾਂਦੇ ਨੇ। ਤਾਂ ਹੁਣ ਆਹ ਰਿਪੋਰਟ ਜਿਹੜੀ ਆਈ ਆ, ਇਸ ਨੇ ਸਭ ਨੂੰ ਹੈਰਾਨ ਕੀਤਾ, ਜਿੱਥੇ ਕਿ ਦੁੱਧ ਦੇ 646 ਸੈਂਪਲਾਂ ਵਿੱਚੋਂ 88 ਸੈਂਪਲ ਮਿਆਰਾਂ ਤੇ ਖਰੇ ਨਹੀਂ ਉਤਰੇ। 2021 ਤੋਂ 24 ਤੱਕ ਦੁੱਧ ਦੇ 20,988 ਸੈਂਪਲ ਭਰੇ ਗਏ ਸੀ। ਦੁੱਧ ਦੇ ਜਿਹੜੇ 20,988 ਸੈਂਪਲਾਂ ਵਿੱਚੋਂ 3712 ਸੈਂਪਲ ਮਾਪਦੰਡਾਂ ਦੇ ਅਨੁਕੂਲ ਨਹੀਂ, ਜਾਣੀ ਕਿ ਇਹ ਸੈਂਪਲ ਫੇਲ ਹੋ ਗਏ ਨੇ। ਸਾਲ 2023-24 ਦੇ ਵਿੱਚ ਦੁੱਧ ਅਤੇ ਦੁੱਧ ਤੋਂ ਬਣੇ ਉਤਪਾਦਾਂ ਦੇ ਕੁੱਲ 6041 ਨਮੂਨੇ ਭਰੇ ਗਏ ਸਨ, ਜਿਨ੍ਹਾਂ ਵਿੱਚੋਂ 929 ਨਮੂਨੇ ਫੇਲ ਹੋਏ ਨੇ। ਤੇ ਇੱਥੇ ਸਾਲ 2023-24 ਦੌਰਾਨ ਪੰਜਾਬ ਸਰਕਾਰ ਨੇ 1577 ਸਿਵਲ ਕੇਸ ਜਿਹੜੇ ਨੇ ਉਹ ਕੀਤੇ ਸੀ ਅਤੇ 76 ਕੇਸਾਂ ਦੇ ਵਿੱਚ ਅਪਰਾਧਿਕ ਕਾਰਵਾਈ ਵੀ ਕੀਤੀ ਹੈ। ਬੀਤੇ 3 ਵਰ੍ਹਿਆਂ ਦੇ ਵਿੱਚ 194 ਫੇਲ ਨਮੂਨਿਆਂ ਦੇ ਮਾਲਕਾਂ ਖਿਲਾਫ ਅਪਰਾਧਿਕ ਕਾਰਵਾਈ ਹੋਈ ਆ। ਪਰ ਕੀ ਜਿਹੜੇ ਇਹਨਾਂ ਦੇ ਚੀਜ਼ਾਂ ਸੇਲ ਕੀਤੀਆਂ ਨੇ, ਦੁੱਧ ਹੋਵੇ ਚਾਹੇ ਪਨੀਰ ਹੋਵੇ ਜਾਂ ਅਸੀਂ ਗੱਲ ਕਰ ਲਈਏ ਘਿਓ ਹੋਵੇ, ਜੇ ਇਹਨਾਂ ਨੂੰ ਇਹਨਾਂ ਨੇ ਸੇਲ ਕੀਤਾ ਆ, ਜਿਹੜੇ ਲੋਕ ਇਹਨਾਂ ਨੂੰ ਇਸਤੇਮਾਲ ਕਰ ਰਹੇ ਨੇ, ਕਿ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਾਂ ਉਹਨਾਂ ਦੇ ਬੱਚਿਆਂ ਦੇ ਉੱਤੇ ਜਾਂ ਉਹਨਾਂ ਦੇ ਫੈਮਿਲੀ ਮੈਂਬਰਾਂ ਦੇ ਉੱਤੇ ਇਸ ਦਾ ਇਫੈਕਟ ਅਗਰ ਗਲਤ ਪੈਂਦਾ ਆ ਤਾਂ ਇਹਦਾ ਜ਼ਿੰਮੇਵਾਰ ਕੌਣ ਆ? ਫਿਰ ਉਹਨਾਂ ਲੋਕਾਂ ਤੇ ਕਾਰਵਾਈ ਕੀ ਹੋਵੇਗੀ? ਇੱਥੇ ਕਾਰਵਾਈ ਹੁੰਦੀ ਆ, ਕਾਰਵਾਈ ਹੋਣ ਤੋਂ ਬਾਅਦ ਮਾਮਲੇ ਵੀ ਰਫਾ ਦਫਾ ਹੋ ਜਾਂਦੇ ਨੇ ਕਈ ਵਾਰ ਤਾਂ, ਪਰ ਲੋੜ ਆ ਪ੍ਰਸ਼ਾਸਨ ਨੂੰ ਇਸ ਦੇ ਉੱਤੇ ਗੌਰ ਕਰਨ ਦੀ, ਗੌਰ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਕਾਰਵਾਈ ਕਰਨ ਦੀ ਅਤੇ ਲੋਕਾਂ ਨੂੰ ਅਜਿਹੇ ਲੋਕਾਂ ਤੋਂ ਬਚਾਉਣ ਦੇ ਲਈ ਜਿਹੜੇ ਕਿ ਕੁਝ ਪੈਸਿਆਂ ਦੀ ਖਾਤਰ ਲੋਕਾਂ ਦੀ ਸਿਹਤ ਦੇ ਨਾਲ ਸ਼ਰੇਆਮ ਖਿਲਵਾੜ ਕਰਨ ਤੇ ਲੱਗੇ ਹੋਏ ਨੇ। ਦੱਸ ਦਈਏ ਕਿ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਆ, ਕਦੇ ਫਲਾਂ ਸਬਜ਼ੀਆਂ ਨੂੰ ਰੰਗ ਦਿੱਤਾ ਜਾਂਦਾ, ਕਦੇ ਫਲਾਂ ਸਬਜ਼ੀਆਂ ਨੂੰ ਟੀਕਿਆਂ ਦੇ ਨਾਲ ਤਿਆਰ ਕੀਤਾ ਜਾਂਦਾ, ਤੇ ਹੁਣ ਦੁੱਧ ਦੀ ਗੱਲ ਕਰੀਏ ਤਾਂ ਦੁੱਧ ਦੇ ਨਮੂਨੇ ਫੇਲ ਹੋਏ ਨੇ, ਪਨੀਰ ਦੇ, ਤਾਂ ਇੱਥੇ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਕਰਕੇ ਵੇਚਿਆ ਜਾ ਰਿਹਾ। ਪਰ ਇਹਨਾਂ ਨੂੰ ਮੁਨਾਫਾ ਕੀ ਹੁੰਦਾ ਆ? ਕਿ ਮਿਲਾਵਟ ਕਰਕੇ ਜ਼ਿਆਦਾ ਮੁਨਾਫਾ ਹੁੰਦਾ ਆ, ਜਾਂ ਫਿਰ ਇਹ ਕਹਿ ਲਈਏ ਕਿ ਮਿਲਾਵਟ ਕਰਕੇ ਜਦੋਂ ਇਹ ਚੀਜ਼ਾਂ ਵੇਚਦੇ ਨੇ ਕਿਸੇ ਦੇ ਪਰਿਵਾਰ ਦੀ ਸਿਹਤ ਖਰਾਬ ਹੁੰਦੀ ਹੈ ਜਾਂ ਇਹਨਾਂ ਨੂੰ ਜ਼ਿਆਦਾ ਫਾਇਦਾ ਹੁੰਦਾ ਆ, ਕਿਸੇ ਦੀ ਸਿਹਤ ਖਰਾਬ ਹੁੰਦੀ ਆ। ਸਵਾਲ ਇਹ ਆ ਕਿ ਇੱਕ ਨੰਬਰ ਦੇ ਵਿੱਚ ਚੀਜ਼ਾਂ ਕਦੋਂ ਮਿਲਣਗੀਆਂ? ਆਖਿਰ ਕਦੋਂ ਲੋਕ ਭਰੋਸਾ ਕਰਕੇ ਇਹਨਾਂ ਚੀਜ਼ਾਂ ਨੂੰ ਬੇਡਰ ਹੋ ਕੇ ਖਰੀਦ ਸਕਦੇ ਨੇ? ਹੁਣ ਅਸੀਂ ਚਾਹਾਂਗੇ ਕਿ ਲੋਕ ਵੀ ਆਪਣੀ ਰਾਏ ਦੇਣ ਕਿ ਤੁਹਾਡਾ ਕੀ ਸਵਾਲ ਹੈ ਇਸ ਮਾਮਲੇ ਦੇ ਵਿੱਚ, ਕਿ ਤੁਸੀਂ ਪੈਸੇ ਦੇ ਕੇ ਜ਼ਹਿਰ ਖਰੀਦ ਰਹੇ ਹੋ, ਕਿ ਇਹ ਸਹੀ ਆ? ਕਿ ਤੁਹਾਡੀ ਸਿਹਤ ਦੇ ਨਾਲ ਸ਼ਰੇਆਮ ਖਿਲਵਾੜ ਹੋ ਰਿਹਾ, ਤੁਹਾਡੇ ਬੱਚਿਆਂ ਦੇ ਨਾਲ ਸ਼ਰੇਆਮ ਖਿਲਵਾੜ ਕੀਤਾ ਜਾ ਰਿਹਾ, ਉਹਨਾਂ ਦੀ ਸਿਹਤ ਤੇ ਇਸ ਦਾ ਅਸਰ ਕੀ ਪਵੇਗਾ? ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਮਿਲਾਵਟੀ ਚੀਜ਼ਾਂ ਖਾਣ ਦੇ ਨਾਲ ਕਿੰਨੀਆਂ ਪ੍ਰੋਬਲਮਾਂ ਹਰ ਇੱਕ ਫੈਮਿਲੀ ਦੇ ਮੂਹਰੇ ਖੜੀਆਂ ਹੋ ਸਕਦੀਆਂ ਨੇ। ਲੋੜ ਹੈ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੀ।